ਮੈਂ ਤਾਂ ਕਹਿਣ ਡਿਆ ਵੀ ਜਿੱਦਾਂ ਸਾਨੂੰ ਫਾਈਟ ਕਰਨਾ ਚਾਹੀਦਾ ਸੀ ਉੱਦਾਂ ਅਸੀਂ ਬੇਸਿਕਲੀ ਉਸ ਤਰ੍ਹਾਂ ਫਾਈਟ ਸ਼ਾਇਦ ਨਹੀਂ ਕਰ ਸਕੇ, ਕਿਉਂਕਿ ਤਾਂ ਹੀ ਅਸੀਂ ਤੀਜੇ ਨੰਬਰ 'ਤੇ ਆਏ, ਕਿਉਂਕਿ ਅਦਰਵਾਈਜ਼ ਇੱਕ ਮਹੀਨਾ ਪਹਿਲਾਂ ਅਸੀਂ ਉੱਥੋਂ ਚੁਤਾਲੀ ਹਜ਼ਾਰ ਵੋਟ ਲਈ ਹੈਗੀ ਆ, ਹੁਣ ਅਸੀਂ ਸੋਲਾਂ ਹਜ਼ਾਰ 'ਤੇ ਪਹੁੰਚ ਗਏ।
ਜਲੰਧਰ ਵੈਸਟ।
ਕਿ ਜਿਹੜੀ ਇੰਟਰਨਲ ਡੈਮੋਕ੍ਰੇਸੀ ਆ ਉਹਨੂੰ ਤਕੜਾ ਕਰੀਏ ਅਕ੍ਰੋਸ ਦਾ ਪਾਰਟੀ ਲਾਈਨ। ਮੈਂ ਇਕੱਲੀ, ਕਿਉਂਕਿ ਕਾਂਗਰਸ ਦੇ ਵਿੱਚ ਵੀ ਇਹ ਸਮੱਸਿਆ ਹੈਗੀ ਆ, ਅਕਾਲੀ ਦਲ 'ਚ ਬਹੁਤ ਵੱਡੀ ਸਮੱਸਿਆ ਹੈਗੀ ਆ। ਕੱਲ੍ਹ ਜੋ ਅੱਜ ਅਕਾਲੀ ਦਲ ਦੇ ਹਾਲਾਤ ਹੈ ਉਹ ਮੈਨੂੰ ਲੱਗਦਾ ਉਹ ਇਹ ਹੀ ਕਾਰਨ ਹੈਗੇ ਆ ਵੀ ਜਦੋਂ ਤੁਸੀਂ ਗੱਲ ਨਹੀਂ ਸੁਣੋਗੇ, ਲੀਡਰਸ਼ਿਪ ਇੰਟਰਨਲੀ ਬੈਠ ਕੇ ਡਿਸਕਸ ਨਹੀਂ ਕਰਨਾ ਚਾਹੁੰਦੀ, ਤੇ ਉਹਦੇ ਨਾਲ ਹੁੰਦਾ ਕੀ ਆ, ਫਿਰ ਹੌਲੀ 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 ਉਹਦੇ ਨੁਕਸਾਨ ਜਿਹੜੇ ਵੱਧਦੇ ਜਾਂਦੇ ਆ।
ਕੁਝ ਦਿਨ ਪਹਿਲੇ ਹੀ ਜਲੰਧਰ ਜਿਮਨੀ ਚੋਣ ਦਾ ਰਿਜ਼ਲਟ ਆਇਆ, ਜਿੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਤੇ ਔਰ ਇੰਟਰਸਟਿੰਗਲੀ ਬੜਾ ਬੜਾ ਅਜੀਬ ਸੀਗਾ ਵੀ ਕੁਝ ਟਾਈਮ ਪਹਿਲੇ ਲੋਕ ਸਭਾ ਜਿੱਤੀ ਕਾਂਗਰਸ ਨੇ, ਲੇਕਿਨ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਤਿੰਨ ਨੰਬਰ ਤੇ ਸਲਿੱਪ ਕਰ ਗਈ। ਸਾਡੇ ਨਾਲ ਨੇ ਫਾਰਮਰ ਮਿਨਿਸਟਰ ਔਰ ਜਲੰਧਰ ਤੋਂ ਜਿਹੜੇ ਐਮਐਲਏ ਨੇ Pargat Singh. ਪ੍ਰਗਟ ਜੀ, ਤੁਸੀਂ ਲੀਡ ਕੀਤਾ ਸੀ ਲੋਕ ਸਭਾ ਦਾ ਕੈਂਪੇਨ ਔਰ ਬੜਾ ਵਧੀਆ ਰਿਜ਼ਲਟ ਆਇਆ। ਚਰਨਜੀਤ ਚੰਨੀ ਨੂੰ ਤੁਸੀਂ ਬਿਲਕੁਲ ਨਾਲ ਰਹੇ ਸ਼ੈਡੋ ਬਣ ਕੇ ਔਰ ਪੌਣੇ ਦੋ ਲੱਖ ਵੋਟ ਤੋਂ ਉਹ ਸੀਟ ਜਿੱਤੀ। ਲੇਕਿਨ ਉਸ ਤੋਂ ਆਲਮੋਸਟ ਮਹੀਨੇ ਬਾਅਦ ਹੀ ਬਾਈਪੋਲ ਆਉਂਦਾ ਜਲੰਧਰ ਵੈਸਟ ਦਾ ਔਰ ਆਮ ਆਦਮੀ ਪਾਰਟੀ ਜਿੱਤਦੀ ਹੈ ਇਲੈਕਸ਼ਨ ਨੂੰ, ਲੇਕਿਨ ਕਾਂਗਰਸ ਜਿਹੜੀ ਹੈ ਸਲਿੱਪ ਕਰ ਜਾਂਦੀ ਹੈ ਨੰਬਰ ਤਿੰਨ ਤੇ। ਇੰਨਾ ਟਰਨ ਅਰਾਊਂਡ, ਇੰਨਾ ਮਤਲਬ ਇਹ ਤਾਂ ਬੜਾ ਬੜਾ ਸੈਟਬੈਕ ਹੈ ਪਾਰਟੀ ਵਾਸਤੇ।
ਇਹਦੇ 'ਚ ਹੈ ਅਸੀਂ ਮੇਰਾ ਖਿਆਲ ਹੈ ਕਿ ਦੇਖੋ, ਇੱਕ ਤਾਂ ਸਰਕਾਰ ਦਾ ਪ੍ਰੈਸ਼ਰ ਬਹੁਤ, ਔਰ ਕਿਉਂਕਿ ਬੇਸਿਕਲੀ ਖੁੱਲ੍ਹ ਕੇ ਹੀ ਇਲੈਕਸ਼ਨ ਸਰਕਾਰ ਨੇ ਤਾਂ ਲੜੀ, ਮਤਲਬ ਜੋ ਹੱਥ ਕੰਡਾ ਵਰਤ ਸਕਦੇ ਸੀ ਉਹ ਨਹੀਂ ਵਰਤਿਆ। ਦੂਜਾ ਇਹ ਆ ਕਿ ਅਸੀਂ ਵੀ ਜਿੰਨਾ ਫਾਈਟ ਕਰਨਾ ਚਾਹੀਦਾ ਸੀ ਸ਼ਾਇਦ ਓਨਾ ਫਾਈਟ ਨਹੀਂ ਕੀਤਾ, ਕਿਉਂਕਿ ਜਿਸ ਲੈਵਲ 'ਤੇ ਸਾਨੂੰ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਇੱਕ ਇਮੀਡੀਏਟ ਜਿੱਤ ਜਿਹੜੀ ਆ ਉਹ ਸੈਕਿੰਡ ਵਾਲੀ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਥੋੜ੍ਹੀ ਬਹੁਤੀ ਕਿਤੇ ਰਹਿੰਦਾ ਹੈਗਾ ਕਿ ਹਾਂ ਵੀ ਅਸੀਂ ਤਾਂ ਜਿੱਤੇ ਹੋਏ ਹਾਂ। ਲੇਕਿਨ ਹਰ ਇਲੈਕਸ਼ਨ ਜਿਹੜੀ ਆ ਉਹ ਇੱਕ ਆਪਣਾ ਅਲੱਗ ਉਹਦਾ ਵਰਤਾਰਾ ਹੁੰਦਾ, ਅਲੱਗ ਉਹਦੇ ਸਰਕਮਸਟੈਂਸਸ ਹੁੰਦੇ ਆ, ਔਰ ਲੋਕੀ ਵੀ ਬੜੇ ਅਵੇਅਰ ਹੋ ਗਏ ਆ। ਮਤਲਬ ਦੇਖੋ, ਖਾਸ ਕਰਕੇ ਦੇਖੋ ਚੀਫ ਮਿਨਿਸਟਰ ਦਾ ਉੱਥੇ ਬੈਠਣਾ, ਚੀਫ ਮਿਨਿਸਟਰ ਦੇ ਪਰਿਵਾਰ ਦਾ ਉੱਥੇ ਬੈਠਣਾ, ਤੇ ਪੁਲਿਸ ਤਾਂ ਇੱਦਾਂ ਖੇਡਦੀ ਸੀ ਜਿੱਦਾਂ ਹਨਾ ਵੀ ਵਨ ਸਾਈਡਡ ਹੀ ਖੇਡੀਦਾ ਹੁੰਦਾ। ਮਤਲਬ ਕਿਹੜੀ ਚੀਜ਼ ਆ ਉਹਨਾਂ ਨੇ ਨਹੀਂ ਕੀਤੀ ਜਿਹੜੀ, ਮਤਲਬ ਪੈਸੇ ਦੀ ਦੁਰਵਰਤੋਂ, ਪਾਵਰ ਦੀ ਦੁਰਵਰਤੋਂ, ਮਤਲਬ ਹਰ ਚੀਜ਼ ਜਿਹੜੀ ਉੱਥੇ, ਮੇਰਾ ਖਿਆਲ ਹੈ ਕਿ ਸ਼ਾਇਦ ਇੱਦਾਂ ਦੀ ਇਲੈਕਸ਼ਨ ਮੈਂ ਦੇਖੀ ਨਹੀਂ ਹੈ ਜਿੱਦਾਂ ਦੀ ਜਿਹੜੀ ਸਰਕਾਰ ਨੇ ਲੜੀ ਹੈਗੀ, ਕਿਉਂਕਿ ਡੈਮੋਕ੍ਰੇਸੀ ਲਈ ਇਹ ਵੈਸੇ ਕੋਈ ਬਹੁਤੀ ਚੰਗੀ ਗੱਲ ਨਹੀਂ ਹੈ। ਹਾਂ, ਅਸੀਂ ਤੀਜੇ ਨੰਬਰ 'ਤੇ ਆਏ ਹਾਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ। ਪਾਰਟੀ ਨੂੰ ਇਹਦੇ ਬਾਰੇ ਡਿਸਕਸ ਵੀ ਕਰਨਾ ਚਾਹੀਦਾ, ਸੋਚਣਾ ਵੀ ਚਾਹੀਦਾ।
ਤੁਸੀਂ ਚਲੋ ਗਵਰਨਮੈਂਟ ਜਿਹੜਾ ਐਲੀਗੇਸ਼ਨ ਲਗਾਇਆ ਵੀ ਹਾਂ ਮਿਸ ਵੀ ਗਵਰਨੈਂਸ ਦੀ ਮਿਸਯੂਜ਼ ਕੀਤਾ, ਉਹ ਕੀਤਾ, that is different, ਲੇਕਿਨ ਤੁਸੀਂ ਇੱਕ ਇੰਪੋਰਟੈਂਟ ਗੱਲ ਕਹੀ ਵੀ ਜਿਸ ਤਰ੍ਹਾਂ ਸਾਨੂੰ ਲੜਨਾ ਚਾਹੀਦਾ ਸੀ ਅਸੀਂ ਉੱਥੇ ਨਹੀਂ ਲੜੇ। ਇਹਨੂੰ ਥੋੜ੍ਹਾ ਕਲੈਰੀਫਾਈ ਕਰੋ ਵੀ ਕੀ ਕਮੀ ਕੀ ਰਹੀ ਔਰ ਕਿਸ ਤਰ੍ਹਾਂ ਨਹੀਂ ਲੜੇ।
ਨਹੀਂ ਦੇਖੋ, ਜਿੱਦਾਂ ਸਾਨੂੰ, ਮੈਂ ਤਾਂ ਕਹਿਣ ਡਿਆ ਵੀ ਜਿੱਦਾਂ ਸਾਨੂੰ ਫਾਈਟ ਕਰਨਾ ਚਾਹੀਦਾ ਸੀ ਉੱਦਾਂ ਅਸੀਂ ਬੇਸਿਕਲੀ ਉਸ ਤਰ੍ਹਾਂ ਫਾਈਟ ਸ਼ਾਇਦ ਨਹੀਂ ਕਰ ਸਕੇ, ਕਿਉਂਕਿ ਤਾਂ ਹੀ ਅਸੀਂ ਤੀਜੇ ਨੰਬਰ 'ਤੇ ਆਏ, ਕਿਉਂਕਿ ਅਦਰਵਾਈਜ਼ ਇੱਕ ਮਹੀਨਾ ਪਹਿਲਾਂ ਅਸੀਂ ਉੱਥੋਂ ਚੁਤਾਲੀ ਹਜ਼ਾਰ ਵੋਟ ਲਈ ਹੈਗੀ ਆ, ਹੁਣ ਅਸੀਂ ਸੋਲਾਂ ਹਜ਼ਾਰ ਤੇ ਪਹੁੰਚ ਗਏ। ਅੱਛਾ, ਇਹਨਾਂ ਨੇ ਪਿਛਲੀ ਵਾਰੀ ਪੰਦਰਾਂ ਹਜ਼ਾਰ ਲਈ ਸੀ, ਇਹ ਪਚਵੰਜਾ ਹਜ਼ਾਰ ਤੇ ਪਹੁੰਚ ਗਏ। ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਤਾਂ ਹੈ ਹੀ ਹੈ। ਇਹ ਤਾਂ ਸਾਨੂੰ ਪਾਰਟੀ ਫੋਰਮ ਤੇ ਬੈਠ ਕੇ ਡਿਸਕਸ ਕਰਨਾ ਚਾਹੀਦਾ।
ਇੱਕ ਗੱਲ ਹੁੰਦੀ ਹੈ ਨਾਰਮਲੀ ਫੈਕਸ਼ਨਲਿਜ਼ਮ ਦੀ, ਗਰੁੱਪਿਜ਼ਮ ਜਿਹੜਾ ਉਹ ਕਾਂਗਰਸ ਦਾ ਇੱਕ ਕਲਚਰ ਰਿਹਾ। ਇਹ ਪੰਜਾਬ 'ਚ ਨਹੀਂ, ਕਈ ਸਟੇਟਾਂ ਦੇ ਵਿੱਚ ਹੈ। ਤੁਸੀਂ ਹੁਣ ਕਈ ਸਟੇਟਾਂ 'ਚ ਰਹੇ ਹੋ, ਤੁਸੀਂ ਦੇਖਿਆ ਇਸ ਇਲੈਕਸ਼ਨ 'ਚ ਵੀ ਨਜ਼ਰ ਆਇਆ ਜਾਂ ਪੰਜਾਬ 'ਚ ਵੀ ਹੈ? ਕਿਉਂਕਿ ਪਿੱਛੇ ਭਰਤ ਭੂਸ਼ਣ ਆਸ਼ੂ ਨੇ ਇੱਕ ਸਟੇਟਮੈਂਟ ਵੀ ਦਿੱਤੀ ਸੀ ਵੀ ਸਾਨੂੰ ਈਗੋਜ਼ ਛੱਡਣ ਦੀ ਲੋੜ ਹੈ ਔਰ ਕੋਈ ਮੀਟਿੰਗਸ ਨਹੀਂ ਹੋ ਰਹੀਆਂ।
ਇਹ ਦੇਖੋ ਹਿਊਮਨ ਟੈਂਡੈਂਸੀ ਆ, ਪਰ ਮੈਨੂੰ ਲੱਗਦਾ ਰਾਈਟ ਕਾਈਂਡ ਆਫ ਡਿਸਕਸ਼ਨ ਜ਼ਰੂਰ ਹੋਣੀ ਚਾਹੀਦੀ ਆ। ਮੈਂ ਤਾਂ ਹਮੇਸ਼ਾ ਇੱਕੋ ਗੱਲ ਕਹਿਣਾ ਹੁੰਦਾ ਕਿ ਜਿਹੜੀ ਇੰਟਰਨਲ ਡੈਮੋਕ੍ਰੇਸੀ ਆ ਉਹਨੂੰ ਤਕੜਾ ਕਰੀਏ ਅਕ੍ਰੋਸ ਦਾ ਪਾਰਟੀ ਲਾਈਨ। ਮੈਂ ਕੱਲੀ, ਕਿਉਂਕਿ ਕਾਂਗਰਸ ਦੇ ਵਿੱਚ ਵੀ ਇਹ ਸਮੱਸਿਆ ਹੈਗੀ ਆ, ਅਕਾਲੀ ਦਲ 'ਚ ਬਹੁਤ ਵੱਡੀ ਸਮੱਸਿਆ ਹੈਗੀ ਆ। ਅਕਾਲੀ ਦਲ ਜੋ ਅੱਜ ਅਕਾਲੀ ਦਲ ਦੇ ਹਾਲਾਤ ਹੈ, ਉਹ ਮੈਨੂੰ ਲੱਗਦਾ ਉਹ ਇਹ ਹੀ ਕਾਰਨ ਹੈਗੇ ਆ ਵੀ ਜਦੋਂ ਤੁਸੀਂ ਗੱਲ ਨਹੀਂ ਸੁਣੋਗੇ, ਲੀਡਰਸ਼ਿਪ ਇੰਟਰਨਲੀ ਬੈਠ ਕੇ ਡਿਸਕਸ ਨਹੀਂ ਕਰਨਾ ਚਾਹੁੰਦੀ, ਤੇ ਉਹਦੇ ਨਾਲ ਹੁੰਦਾ ਕੀ ਆ, ਫਿਰ ਹੌਲੀ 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 ਉਹਦੇ ਨੁਕਸਾਨ ਜਿਹੜੇ ਵੱਧਦੇ ਜਾਂਦੇ ਆ। ਤੇ ਅਕਾਲੀ ਦਲ ਹੁਣ ਇੱਥੇ ਆ ਖੜਾ ਹੋਇਆ ਵੀ ਦੋ ਗਰੁੱਪ ਬਣ ਗਏ। ਪਰ ਮੈਂ ਇਹ ਵੀ ਕਹਿਣ ਤੋਂ ਗੁਰੇਜ਼ ਨਹੀਂ ਕਰਦਾ ਵੀ ਅਕਾਲੀ ਦਲ ਦੇ ਜਿਹੜਾ ਦੂਜਾ ਵੀ ਗਰੁੱਪ ਆ, ਜਦੋਂ ਉਹ ਪਾਵਰ 'ਚ ਸੀਗੇ ਉਹ ਵੀ ਕਦੀ ਨਹੀਂ ਬੋਲੇ। ਐਕਚੁਅਲੀ ਪ੍ਰੋਬਲਮ ਸਾਡੀ ਡੈਮੋਕ੍ਰੇਸੀ ਦੇ ਵਿੱਚ ਮੈਨੂੰ ਲੱਗਦਾ ਸਾਡਾ ਜਿਹੜਾ ਕਲਚਰਲ ਕੰਟਰੀ ਦਾ ਹੀ, ਦੇਖੋ ਦਿੱਲੀ ਦੇ ਵਿੱਚ ਮਤਲਬ ਬੀਜੇਪੀ ਨਹੀਂ ਬੋਲਦੀ, ਬੀਜੇਪੀ ਕਦੀ ਕਦੀ ਇਹਨਾਂ ਦੀ ਆਰਐਸਐਸ ਹੁਣ ਥੋੜ੍ਹੀ ਜਿਹੀ ਬੋਲਣ ਲੱਗੀ ਆ। ਉਹ ਵੀ ਮੋਹਨ ਭਗਵਤ ਜੀ ਨੇ ਕੱਲ੍ਹ ਕੇ ਕੱਲ੍ਹ ਇੱਕ ਸਟੇਟਮੈਂਟ ਦਿੱਤੀ ਹੈਗੀ ਆ ਵੀ ਜਦੋਂ ਬੰਦਾ ਸੁਪਰ ਹਿਊਮਨ ਬੀਇੰਗ ਤੇ ਫਿਰ ਹੌਲੀ ਹੌਲੀ ਖੁਦਾ ਵੱਲ ਨੂੰ ਤੁਰ ਪਵੇ ਤਾਂ ਫਿਰ ਉਹ ਨੈਚੁਰਲੀ ਆ ਉਹ ਪਤਨ ਹੋਣਾ ਵੀ ਕਿਤੇ ਨਾ ਕਿਤੇ ਸੁਭਾਵਿਕ ਹੈ।
ਹੂੰ
ਇਸੇ ਤਰ੍ਹਾਂ ਹੀ ਜਿਹੜਾ ਪਾਰਟੀਆਂ ਦੇ ਵਿੱਚ ਪ੍ਰੋਬਲਮਸ ਹੈਗੀਆਂ, ਅਕਾਲੀ ਦਲ ਦੇ ਵਿੱਚ ਵੀ ਇਹ ਪ੍ਰੋਬਲਮ ਹੈਗੀ ਆ।
ਹੂੰ ਤੇ ਕਾਂਗਰਸ ਦੇ ਵਿੱਚ ਇਹ ਪ੍ਰੋਬਲਮ ਜੇ ਪਨਪ ਰਹੀ ਹੈ, ਤੁਹਾਨੂੰ ਲੱਗਦਾ ਨਜ਼ਰ ਆ ਰਹੀ ਹੈ, ਤੇ ਕੀ ਤੁਸੀਂ ਸਹੀ ਕੁਆਟਰਸ?
ਨਹੀਂ, ਪਹਿਲਾਂ ਵੀ ਹੈਗੀ ਆ, ਪਹਿਲਾਂ ਵੀ ਹੈਗੀ, ਐਵੇਂ ਮੈਂ ਮੈਂ ਕਦੀ ਇਸ ਗੱਲ ਨੂੰ ਡਿਨਾਈ ਨਹੀਂ ਕਰਦਾ, ਪਰ ਮੈਨੂੰ ਲੱਗਦਾ ਹੌਲੀ ਹੌਲੀ ਸਾਨੂੰ ਇਹਦੇ ਤੋਂ ਓਵਰਕਮ ਕਰਨਾ ਚਾਹੀਦਾ। ਹੂਸੋਐਵਰ ਜਿਹੜਾ ਵੀ ਬੰਦਾ, ਕੱਲੀ ਪਾਰਟੀ ਪਾਵਰ ਚ ਆਉਣ ਦੀ ਗੱਲ ਨਹੀਂ ਹੁੰਦੀ, ਇਹਨੂੰ ਪੰਜਾਬ ਨੂੰ ਚਲਾਉਣਾ ਕਿਵੇਂ ਆ। ਮੈਂ ਤਾਂ ਬੜਾ ਕਲੀਅਰ ਹਾਂ ਕਿ ਇਕੱਲਾ ਬੰਦਾ ਕੋਈ ਇਹਨੂੰ ਚਲਾਉਣ ਦੇ ਸਮਰੱਥ ਨਹੀਂ ਹੈਗਾ, ਕਿਉਂਕਿ ਹਰ ਬੰਦਾ ਇਹ ਸੋਚਦਾ ਵੀ ਹਾਂ ਵੀ ਮੈਂ ਮੈਂ ਕਰ ਦੂੰ, ਮੈਂ ਕਰ ਦੂੰ।
ਐਗਜ਼ੈਕਟਲੀ।
ਕੋਈ ਵੀ ਨਹੀਂ, ਕੋਈ ਸੁਪਰ ਹਿਊਮਨ ਬੀਇੰਗ ਵੀ ਆ ਜਾਵੇ, it has to be, ਸਾਨੂੰ ਥਾਟ ਪ੍ਰੋਸੈਸ ਜਿਹੜਾ ਚੇਂਜ ਕਰਨ ਦੀ ਜ਼ਰੂਰਤ ਹੈ। It has to be a collective effort.
ਤੇ ਤੁਸੀਂ ਤੁਸੀਂ ਦੱਸਿਆ ਪ੍ਰਧਾਨ ਸਾਹਿਬ ਨੂੰ, ਰਾਜਾ ਵੜਿੰਗ ਹੋਣਾ ਨੂੰ ਵੀ ਇਹ ਕਰਨ ਦੀ ਲੋੜ ਹੈ?
ਵੀ ਚਲੋ ਚਲੋ ਦੱਸਿਆ ਚਾਹੇ ਨਹੀਂ ਦੱਸਿਆ, ਉਹ ਮੇਰੇ ਨਾਲੋਂ ਸਿਆਣੇ ਹੈਗੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਹਰ ਬੰਦੇ ਨੂੰ ਪਤਾ ਹੈਗਾ।
ਕਰਨਾ ਨਾ ਕਰਨਾ ਇੱਕ ਅਲੱਗ ਗੱਲ ਹੈਗੀ ਆ। ਤੇ ਸੋ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਸਾਰੀਆਂ ਹੀ ਅਕ੍ਰੋਸ ਦਾ ਪਾਰਟੀ ਲਾਈਨ ਇਹ ਸਾਡਾ ਨਜ਼ਰੀਆ ਜਿਹੜਾ ਉਹਨੂੰ ਬਦਲਣ ਦੀ ਜ਼ਰੂਰਤ ਹੈਗੀ ਆ।
ਪ੍ਰਗਟ ਜੀ, ਜਲੰਧਰ ਵੈਸਟ ਚਲੋ ਤੁਸੀਂ ਹਾਰ ਗਏ, ਲੇਕਿਨ ਅੱਗੇ ਹੁਣ ਤੁਹਾਨੂੰ ਪਤਾ ਚਾਰ ਬਾਈਪੋਲ ਹੋਰ ਆਉਣਗੇ, ਚਾਹੇ ਡੇਰਾ ਬਾਬਾ ਨਾਨਕ ਹੋਏ, ਬਰਨਾਲਾ ਹੋਏ, ਚੱਬੇਵਾਲ ਵੀ ਤੁਹਾਡੇ ਏਰੀਏ 'ਚ ਪੈਂਦਾ, ਉਹ ਵੀ ਆਏਗਾ। ਸੋ ਕਿਉਂਕਿ ਲੋਕ ਸਭਾ ਦੇ ਵਿੱਚ ਕਾਫੀ ਐਮ ਐਲ ਏਜ਼ ਜਿਹੜੇ ਉਹ ਐਮ ਪੀ ਬਣ ਗਏ, ਜਿਹੜਾ ਮੋਮੈਂਟਮ ਲੋਕ ਸਭਾ ਦੀ ਚੋਣਾਂ ਦੇ ਵਿੱਚ ਕਾਂਗਰਸ ਨੂੰ ਮਿਲਿਆ ਸੀ, ਤੁਹਾਨੂੰ ਲੱਗਦਾ ਉਹ ਕਨਵਰਟ ਹੋਏਗਾ ਉੱਥੇ ਜਾਂ ਹੋਰ ਐਫਰਟਸ ਦੀ ਲੋੜ ਹੈ?
ਦੇਖੋ ਹਰ ਦੇਖੋ ਮੈਂ ਤਾਂ ਅਸੀਮ ਜੀ ਪਹਿਲਾਂ ਵੀ ਕਿਹਾ ਕਿ ਹਰ ਇਲੈਕਸ਼ਨ ਦਾ ਇੱਕ ਅਲੱਗ ਰੂਪ ਹੁੰਦਾ। ਆ ਇੱਥੇ ਜਦੋਂ ਐਮਪੀ ਵਾਲੀ ਇਲੈਕਸ਼ਨ ਹੋਈ ਆ, it is for Modi or against Modi, it is for Rahul Gandhi and against Rahul Gandhi. ਸੋ ਇਹ ਜਿਹੜੀਆਂ ਹੈਗੀਆਂ ਉਹਦੇ ਲੋਕਲ ਸਰਕਮਸਟੈਂਸਸ ਵੀ ਹੋਣਗੇ, ਸਰਕਾਰ ਦਾ ਪ੍ਰੈਸ਼ਰ ਵੀ ਹੋਊਗਾ ਤੇ ਉਹਦੇ ਵਿੱਚ ਜੋ ਵੀ ਪਰਮਿਟੇਸ਼ਨ ਕੰਬੀਨੇਸ਼ਨ ਬਣੂਗਾ ਉਹਦੇ ਤੇ ਡਿਪੈਂਡ ਕਰੂਗਾ। ਕਿਉਂਕਿ ਲੋਕੀ ਹੁਣ ਦੇਖੋ, ਲੋਕਾਂ ਨੇ ਜਿਹੜਾ ਮੈਂਡੇਟ ਪਿਛਲੀ ਲੋਕ ਸਭਾ ਦਾ ਦਿੱਤਾ ਉਹਦੇ ਵਿੱਚ ਜਿਹੜਾ ਇੰਡੀਵਿਜੂਅਲੀ ਕੈਂਡੀਡੇਟ ਸੀਗਾ ਉਹਨੂੰ ਮੈਂਡੇਟ ਮਿਲ ਗਿਆ, ਜਿਹੜਾ ਕੋਈ ਇੰਡੀਵਿਜੂਅਲੀ ਇੰਡੀਪੈਂਡੈਂਟ ਸੀ ਉਹਨੂੰ ਮਿਲ ਗਿਆ। ਕਿਤੇ ਲੋਕਾਂ ਨੇ ਸਮਝਿਆ ਇੱਥੇ ਧੱਕਾ ਹੋਇਆ ਆ, ਕਿਸੇ ਸਮਝਿਆ ਕਿ ਇੱਥੇ ਕਮਜ਼ੋਰ ਕੈਂਡੀਡੇਟ ਹੈ। ਸੋ ਅਲਟੀਮੇਟਲੀ ਲੋਕਾਂ ਨੇ ਠੀਕ ਮੈਂਡੇਟ ਮੈਂ ਸਮਝਦਾ ਦਿੱਤਾ ਜੋ ਪਾਰਟੀਆਂ ਦੀ ਕਾਰਗੁਜ਼ਾਰੀ ਸੀਗੀ।
ਤੁਹਾਡੇ ਜਲੰਧਰ 'ਚ ਤੇ ਫਿਰ ਹੁਣ ਮਤਲਬ ਦੁਆਬਾ ਰੀਜਨ 'ਚ ਤੇ ਤੁਹਾਨੂੰ ਲੱਗਦਾ ਵੀ ਕਾਫੀ ਡਿਵੈਲਪਮੈਂਟ ਵੀ ਹੋਏਗੀ, ਕਈ ਚੀਜ਼ਾਂ ਹੋਣਗੀਆਂ, ਕਿਉਂਕਿ ਚੀਫ ਮਿਨਿਸਟਰ ਨੇ ਰੈਂਟਡ ਘਰ ਹੀ ਲੈ ਲਿਆ ਉੱਥੇ?
ਪਤਾ ਨਹੀਂ, ਹੁਣ ਢਾਈ ਸਾਲ ਤਾਂ ਹੋਏ ਨਹੀਂ।
ਹੂੰ
ਜੇ ਰੈਂਟਡ ਘਰ ਲੈ ਕੇ ਜੇ ਡਿਵੈਲਪਮੈਂਟ ਹੋ ਸਕਦੀ ਹੋਵੇ ਫਿਰ ਤਾਂ ਮੇਰੇ ਹਲਕੇ 'ਚ ਬਹੁਤੀ ਹੋਣੀ ਚਾਹੀਦੀ, ਕਿਉਂਕਿ ਸੀਐਮ ਨੇ ਰੈਂਟਡ ਘਰ ਤਾਂ ਮੇਰੇ ਹਲਕੇ 'ਚ ਲਿਆ ਹੈਗਾ।
ਹੂੰ ਤੇ ਤੁਸੀਂ ਉਮੀਦ ਹੈਗੀ ਉਹਨਾਂ ਨੂੰ ਫਿਰ ਬੜੀ ਡਿਵੈਲਪਮੈਂਟ ਹੋਈ ਜਾਂ ਤੁਸੀਂ ਮਿਲ ਕੇ ਕਹੋਗੇ ਵੀ ਮੇਰੇ ਏਰੀਏ 'ਚ?
ਮੈਂ ਬਿਲਕੁਲ ਬਿਲਕੁਲ ਮਿਲੂੰਗਾ। ਮੈਂ ਤਾਂ ਇਲੈਕਸ਼ਨ ਦੇ ਸਮੇਂ ਤੇ ਇਸ ਕਰਕੇ ਨਹੀਂ ਗਿਆ ਵੀ ਇਹਨਾਂ ਨੇ ਕਹਿਣਾ ਵੀ ਸ਼ਾਇਦ ਜਿਹੜਾ ਹੈਗਾ ਵੀ ਸ਼ਾਇਦ ਇਹ ਕੋਈ ਇਲੈਕਸ਼ਨ ਵਾਲੀ ਗੱਲ ਕਰਦੇ ਹੈਗੇ ਆ।
ਹੂੰ ਹੂੰ
ਮੈਂ ਜ਼ਰੂਰ ਜਾਊਂਗਾ, ਹੁਣ ਜਦੋਂ ਵੀ ਕਿਤੇ ਆਏ ਮੈਂ ਟਾਈਮ ਲੈ ਕੇ ਲਾਈਨ 'ਚ ਲੱਗ ਕੇ ਜ਼ਰੂਰ ਮਿਲੂੰਗਾ। ਮੈਂ ਵੀ ਉਸ ਹਲਕੇ ਦਾ ਹੈਗਾ, ਕੋਈ ਪ੍ਰੋਬਲਮ
ਕੀ ਕੀ ਸੁਝਾਅ ਦਿਓਗੇ ਜੇ ਤੁਸੀਂ ਸੀਐਮ ਨੂੰ ਮਿਲਦੇ ਹੋ ਤੇ ਕੀ ਸੁਝਾਅ ਦਿਓਗੇ?
ਨਹੀਂ। ਨਹੀਂ, ਦੇਖੋ ਕੋਈ ਡਿਵੈਲਪਮੈਂਟ ਦੇ ਸੁਝਾਅ ਦੇਵਾਂਗੇ, ਕੋਈ ਮੈਂ ਕੋਈ ਨੈਗੇਟਿਵ ਪੋਲਿਟਿਕਸ ਤਾਂ ਮੈਂ ਕਰਦਾ ਹੀ ਨਹੀਂ ਹੈ।
ਹੂੰ
ਤੇ ਮੈਂ ਚਾਹੂੰਗਾ ਵੀ ਸੀਐਮ ਨੂੰ ਇੱਕ ਦੋ ਜਗ੍ਹਾ ਲੈ ਕੇ ਜਾਵਾਂ ਜਿੱਥੇ ਫਸਟ ਹੈਂਡ ਦਿਖਾਵਾਂ ਕਿ ਜੋ ਕਹਿੰਦੇ ਆ ਤੇ ਗਰਾਊਂਡ ਲੈਵਲ ਤੇ ਗੱਲ ਕੀ ਹੈਗੀ ਆ।
ਹੂੰ ਹੂੰ
ਮੈਂ ਇਹ ਜ਼ਰੂਰ ਵਿਸ਼ ਕਰਦਾ ਕਿ ਜੇ ਸੀਐਮ ਐਗਰੀ ਕੀਤੇ ਤੇ ਫਿਰ ਮੈਂ ਉਹਨਾਂ ਨੂੰ ਦੋ ਚਾਰ ਜਗ੍ਹਾ ਲੈ ਕੇ ਜ਼ਰੂਰ ਜਾਊਂਗਾ ਜਿੱਥੇ ਉਹਨਾਂ ਨੂੰ ਵਾਕਈ ਅੱਖਾਂ ਖੋਲ੍ਹਣ ਵਾਲੀ ਗੱਲ ਹੋਊਗੀ।
ਹੂੰ ਹੂੰ ਇੱਕ ਅਸੀਂ ਦੇਖਿਆ ਵੀ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਤੁਹਾਡੀ ਗਵਰਨਮੈਂਟ ਸੀਗੀ, ਤੁਸੀਂ ਬੜੇ ਇੱਕ ਮਿਨਿਸਟਰ ਵੀ ਰਹੇ, ਪਾਵਰਫੁਲ ਰੋਲਸ ਦੇ ਵਿੱਚ ਰਹੇ, ਫੈਕਸ਼ਨਲਿਜ਼ਮ ਆਇਆ। ਹੁਣ ਕਾਂਗਰਸ ਲਈ ਜਿਹੜੀ ਅੱਗੇ ਰੋਡ ਹੈ ਉਹ ਕਿੰਨੀ ਕੁ ਆਸਾਨ ਔਰ ਡਿਫਿਕਲਟ ਹੈ ਪੰਜਾਬ ਕਾਂਗਰਸ ਲਈ ਖਾਸ ਕਰਕੇ?
ਨਹੀਂ ਦੇਖੋ, ਕਦੀ ਵੀ ਕਿਸੇ ਵੀ, ਮੈਂ ਤਾਂ ਕਿਉਂਕਿ ਖਿਡਾਰੀ ਹੋਣ ਕਰਕੇ ਕਿਸੇ ਵੀ ਤੁਸੀਂ ਮੈਚ ਨੂੰ ਈਜ਼ੀ ਨਹੀਂ ਲੈ ਸਕਦੇ, ਵਿਦਆਊਟ ਪਲੈਨਿੰਗ ਨਹੀਂ ਲੈ ਸਕਦੇ, ਐਬਰਪਟਲੀ ਨਹੀਂ ਲੈ ਸਕਦੇ। ਤੁਸੀਂ ਇਹ ਨਹੀਂ ਸੋਚ ਸਕਦੇ ਅੱਜ ਦੀ ਤਰੀਕ ਦੇ ਵਿੱਚ ਵੋਟਰ ਜਿਹੜਾ ਇੰਨਾ ਸਿਆਣਾ ਹੋ ਗਿਆ ਵੀ ਸ਼ਾਇਦ ਤੁਹਾਨੂੰ ਹੋਰ ਕੋਈ ਸ਼ਾਇਦ ਕਿਸੇ ਕੋਲ ਚੋਇਸ ਹੀ ਨਹੀਂ ਹੋਣੀ ਤੇ ਸ਼ਾਇਦ ਤੁਹਾਨੂੰ ਹੀ ਵੋਟਾਂ ਪਾ ਦੇਣ।
ਆਹ ਦੋ ਜਿਹੜੇ ਇੰਡੀਪੈਂਡੈਂਟ, ਨਹੀਂ ਤਾਂ ਐਮਪੀ, ਮੈਂਬਰ ਪਾਰਲੀਮੈਂਟ ਇੰਡੀਪੈਂਡੈਂਟ ਜਿੱਤਣਾ ਆਪਣੇ ਲੋਕਾਂ ਨੂੰ ਅੱਜ ਤੱਕ ਸਮਝ ਨਹੀਂ ਸੀਗੀ ਵੀ ਸ਼ਾਇਦ ਇੰਡੀਪੈਂਡੈਂਟ ਨਹੀਂ ਜਿੱਤਿਆ ਜਾ ਸਕਦਾ, ਕਿਉਂਕਿ ਇੰਡੀਪੈਂਡੈਂਟ ਤਾਂ ਕਈ ਵਾਰੀ ਕਾਉਂਸਲਰ ਨਹੀਂ ਜਿੱਤਦਾ। ਲੇਕਿਨ ਇਹ ਮੈਸੇਜ ਵੀ ਹੈਗਾ ਪੋਲੀਟੀਕਲ ਪਾਰਟੀਆਂ ਲਈ ਵੀ don't take it granted of your voter ਕਿ ਉਹ ਤੁਹਾਨੂੰ ਹੀ ਵੋਟ ਪਾਉਣਗੇ।
ਹੂੰ
ਉਹ ਹੋ ਸਕਦਾ ਜੇ ਕੋਈ ਇੰਡੀਪੈਂਡੈਂਟ ਚੰਗਾ ਹੋਇਆ, ਜੇ ਕੋਈ ਹੋਰ। ਅੱਛਾ, ਪੰਜਾਬੀਆਂ ਨੇ ਤਾਂ ਪੰਦਰਾਂ ਕੁ ਦਿਨਾਂ ਦੇ ਵਿੱਚ ਪਤਾ ਨਹੀਂ ਕਿਹੜੀ ਗੇਮ ਖੇਡ ਲੈਣੀ ਹੁੰਦੀ ਹੈ।
ਹੂੰ
ਸੋ ਇਸ ਕਰਕੇ ਮਤਲਬ we have to be very serious, we have to be very sincere.
ਹੂੰ
ਅੱਛਾ, we have to be work as a team. ਇਹ ਇਹ ਸਾਰੀਆਂ ਚੀਜ਼ਾਂ, ਅਦਰਵਾਈਜ਼ ਤਾਂ ਠੀਕ ਹੀ ਆ ਜੋ ਹੋ।
ਕਾਂਗਰਸ, ਤੁਸੀਂ ਟੀਮ ਪਲੇਅਰ ਰਹੇ ਹੋ ਸ਼ੁਰੂ ਤੋਂ, ਇੰਡੀਆ ਲਈ ਕਪਤਾਨੀ ਕੀਤੀ, ਲੇਕਿਨ ਕਾਂਗਰਸ 'ਚ ਵਰਕਿੰਗ ਐਜ਼ ਅ ਟੀਮ ਬੜੀ ਵੱਡੀ ਇੱਕ ਚੈਲੰਜ ਰਹਿੰਦਾ ਹੈ।
ਨਹੀਂ, ਚਲੋ ਇਹ ਸਾਰੀਆਂ ਪਾਰਟੀਆਂ 'ਚ ਹੀ ਹੈਗਾ, ਇਹ ਅਕ੍ਰੋਸ ਦਾ ਪਾਰਟੀ ਲਾਈਨ ਹੈ, ਅਕ੍ਰੋਸ ਦਾ ਸਟੇਟਸ ਹੈ।
ਹੂੰ ਐਗਜ਼ੈਕਟ। ਹੂੰ
ਪਤਾ ਨਹੀਂ ਅਸੀਂ ਅਸੀਂ ਕਲਚਰ ਇਹੋ ਜਿਹਾ ਬਣਾ ਲਿਆ, ਬਿਊਰੋਕਰੈਟਸ ਵੀ ਇਹੋ ਜਿਹੇ ਚਾਹੁੰਦੇ ਹੈ ਵੀ ਇੱਕ ਬੰਦੇ ਨੂੰ ਸੁਪਰ ਪਾਵਰ ਦੇ ਕੇ ਤਾਂ ਉਹਦੇ ਕੋਲ ਟਾਈਮ ਘੱਟ ਹੁੰਦਾ, ਕਿਉਂਕਿ ਉਹ ਪਾਵਰ ਨੂੰ ਸੈਂਟਰਲਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਆ, ਸਾਰੇ ਸੈਂਟਰਲਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ which is not good for democracy.
ਹੂੰ ਹੂੰ ਤੁਸੀਂ ਪੁਲਿਸ 'ਚ ਰਹੇ, ਤੁਸੀਂ ਬਿਊਰੋਕਰੇਟ ਰਹੇ, ਇੰਡੀਅਨ ਟੀਮ ਦੇ ਕਪਤਾਨ ਰਹੇ ਔਰ ਤੁਸੀਂ ਕਾਂਗਰਸ 'ਚ ਆਉਣ ਤੋਂ ਪਹਿਲੇ ਅਕਾਲੀ ਦਲ 'ਚ ਵੀ ਰਹੇ। ਸੋ ਅਕਾਲੀ ਦਲ ਦਾ ਜੋ ਹਾਲਾਤ ਹੁਣ ਬਣੇ ਹੈ, ਰੀਜ਼ਨਸ ਕੀ ਲੱਗਦੇ ਔਰ ਲੱਗਦਾ ਹੈ ਸਟੈਡੀ ਹੋ ਜਾਏਗਾ ਸ਼ਿਪ ਸੁਖਬੀਰ ਬਾਦਲ ਕੋਲੋਂ?
ਨਹੀਂ, ਇਹ ਮੈਂ ਤਾਂ ਜਦੋਂ ਦਾ ਮੈਂ ਦੇਖਣ ਡਿਆ ਆ ਉਦੋਂ ਮੈਂ ਇਹ ਗੱਲ ਕਹੀ ਸੀਗੀ ਕਿ ਦੇਖੋ ਹੁੰਦਾ ਕੀ ਆ, ਜਦੋਂ ਆਲਾ ਦੁਆਲਾ ਘਿਰ ਹੋ ਜਾਂਦਾ ਨਾ, ਉਹਦੇ ਵਿੱਚ ਫਿਰ ਉਹ ਫੀਡਬੈਕ ਗਲਤ ਜਾਣ ਲੱਗ ਪੈਂਦਾ।
ਹੂੰ
ਅੱਛਾ, ਬੰਦਾ ਚਾਰ ਫੁੱਟ ਜ਼ਮੀਨ ਤੋਂ ਉੱਪਰ ਆ ਜਾਂਦਾ, ਅੱਛਾ ਫਿਰ ਉਹਦੇ ਪੈਰ ਨਹੀਂ ਲੱਗਦੇ, ਜਦ ਨੂੰ ਟਾਈਮ ਨਿਕਲੀ ਜਾਂਦਾ, ਉਹ ਹੁਣ ਟਾਈਮ ਨਿਕਲੀ ਜਾਂਦਾ। ਮਤਲਬ ਮੈਂ ਨਹੀਂ ਕਹਿੰਦਾ, ਮੈਂ ਦੇਖੋ ਉਹਨਾਂ ਦੀ ਇੰਟਰਨਲ ਡੈਮੋਕ੍ਰੇਸੀ ਆ, ਮੈਂ ਉਹਦੇ ਤੇ ਕੋਈ ਅਦਰਵਾਈਜ਼ ਮੇਰਾ ਕੋਈ ਹੱਕ ਨਹੀਂ ਬਣਦਾ, but at the same time ਇਹ ਅੱਜ ਨਹੀਂ ਹੋਇਆ, ਇਹ ਅੱਜ ਤੋਂ ਪੰਜ ਸੱਤ ਦਸ ਸਾਲ ਪਹਿਲਾਂ ਜਦੋਂ ਤੁਸੀਂ ਐਕਚੁਅਲੀ ਕੀ ਹੁੰਦਾ, ਦੇਖੋ ਅਸੀਂ ਜਿਹਦੀ ਵੀ ਮਾੜੀ ਜਿਹੀ ਰੀੜ੍ਹ ਦੀ ਹੱਡੀ ਆ ਉਹ ਤੁਹਾਨੂੰ ਕਹੂਗਾ ਜ਼ਰੂਰ। ਅੱਛਾ, ਹੌਲੀ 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 ਤੁਸੀਂ ਉਹਨੂੰ ਇਹੋ ਜਿਹਾ ਡਿਮੋਰਲਾਈਜ਼ ਕਰ ਦਿਓਗੇ ਕਿ ਸਿਸਟਮ ਦੇ ਵਿੱਚ ਪਾ ਕੇ, ਅੱਛਾ ਜਾਂ ਤਾਂ ਫਿਰ ਉਹ ਆਪਣੀ ਰੀੜ੍ਹ ਦੀ ਹੱਡੀ ਕਢਾ ਕੇ ਆ ਜਾਵੇ, ਐਕਚੁਅਲੀ ਪੋਲਿਟਿਕਸ 'ਚ ਕੀ ਹੋ ਰਿਹਾ, ਜਾਂ ਫਿਰ ਉਹ ਕਿਤੇ ਨਾ ਕਿਤੇ ਉਹਦੇ ਵਿੱਚੋਂ ਸਿਸਟਮ ਦੇ ਵਿੱਚੋਂ ਨਿਕਲ ਜਾਂਦਾ। ਇਹ ਇੱਕ ਪਾਰਟੀ 'ਚ ਨਹੀਂ ਹੈ, ਇਹ ਸਾਰੀਆਂ ਪਾਰਟੀਆਂ 'ਚ ਆ।
ਐਗਜ਼ੈਕਟਲੀ। ਹੂੰ
ਅੱਛਾ, ਜਦੋਂ ਫਿਰ ਤੁਸੀਂ ਸਾਰੇ ਸਪਾਈਨਲੈਸ ਇਕੱਠੇ ਕਰ ਲਏ, ਫਿਰ ਫਿਰ ਲੋਕਾਂ ਦੇ ਵਿੱਚ ਤਾਂ ਮੈਂਡੇਟ ਉੱਦਾਂ ਦਾ ਹੀ ਜਾਣਾ ਨਾ। ਜਦੋਂ ਸਾਰੇ ਸਪਾਈਨਲੈਸ ਹੋਣਗੇ, ਬਿਊਰੋਕਰੈਟ ਤੁਹਾਡਾ ਕੰਮ ਨਹੀਂ ਕਰੂਗਾ, ਅੱਛਾ ਪਾਲਿਸੀ ਮੈਟਰ ਤੇ ਤੁਸੀਂ ਫੇਲ ਹੋ ਜਾਓਗੇ। ਤੁਸੀਂ ਕੋਈ ਮੰਨ ਲਓ ਸਪੋਜ਼ ਕੋਈ ਵੀ ਹੋਵੇ, ਫॉर that matter ਮੈਂ ਵੀ ਹੋਵਾਂ, ਤੇ ਡੈਮੋਕ੍ਰੇਸੀ ਦੇ ਵਿੱਚ ਤੁਸੀਂ ਕੋਈ ਇਹੋ ਜਿਹੇ ਸੁਪਰ ਹਿਊਮਨ ਬੀਇੰਗ ਤਾਂ ਹੈ ਨਹੀਂ ਵੀ ਵੀ ਤੁਹਾਡੇ ਕੋਲ ਬਾਕੀਆਂ ਕੋਲ ਚੌਵੀ ਘੰਟੇ ਆ, ਸ਼ਾਇਦ ਤੁਹਾਡੇ ਕੋਲ ਚੌਵੀ ਸੌ ਘੰਟਾ ਆ। ਨੋ, ਤੁਸੀਂ ਵੀ ਅੱਠ ਦਸ ਘੰਟੇ ਸੌਣਾ ਆ, ਤਿਆਰ ਹੋਣਾ ਆ, ਖਾਣਾ ਆ, ਠੀਕ ਆ ਨਾ।
ਹੂੰ ਹੂੰ
ਤੁਹਾਡੇ ਕੋਲ ਵੀ ਬਾਰਾਂ ਚੌਦਾਂ ਘੰਟੇ ਆ, ਦੂਸਰਿਆਂ ਕੋਲ ਬਾਰਾਂ ਚੌਦਾਂ ਘੰਟੇ ਆ। ਐਂਡ ਤੁਸੀਂ ਸਪੈਸੀਫਿਕਲੀ ਐਂਡ ਸਪੈਸ਼ਲਾਈਜੇਸ਼ਨਲੀ ਤੁਸੀਂ ਕੁਛ ਸਬਜੈਕਟ ਦੇ ਮਾਹਰ ਹੋ ਸਕਦੇ ਹੋ, ਤੁਸੀਂ ਸਭ ਦੇ ਤਾਂ ਮਾਹਰ ਹੋ ਨਹੀਂ ਸਕਦੇ।
ਐਗਜ਼ੈਕਟਲੀ।
So it has to be. ਹੁਣ ਮੰਨ ਲਓ ਸਪੋਜ਼ ਤੁਸੀਂ ਆ ਇੱਕ ਚੈਨਲ ਦੇ ਵਿੱਚ ਹੈਗੇ ਆ, ਤੁਸੀਂ ਪੱਤਰਕਾਰ ਹੋ, ਕੈਮਰਾਮੈਨ ਹੈ, ਟੈਕਨੀਕਲ ਟੀਮ ਹੈ, there are lot to do. ਅੱਛਾ, ਕੋਈ ਇੱਕ ਬੰਦਾ ਜੇ ਕਵੇ ਚੈਨਲ ਚਲਾ ਦੇਊਗਾ, ਚਲਾ ਦਊਗਾ? ਸੋ ਇਸੇ ਤਰ੍ਹਾਂ ਹੀ ਆ। ਲੇਕਿਨ ਬੰਦੇ ਕਹਿੰਦੇ ਆ ਕਿ ਅਸੀਂ ਕੋਈ ਸਾਡੇ ਕੋਲ ਜ਼ਿੰਮੇਵਾਰੀ ਤਾਂ ਲਵੇ ਲੇਕਿਨ ਪਾਵਰ ਸ਼ੇਅਰ ਨਾ ਕਰੇ, ਜਿਹੜੀ ਸਾਡੀ ਸਭ ਤੋਂ ਵੱਡੀ ਮਾਨਸਿਕਤਾ ਬਣੀ ਹੋਈ ਆ। ਅੱਛਾ, ਉਹਦੇ ਨਾਲ ਹੁੰਦਾ ਕੀ ਆ, ਫਿਰ ਉਹ ਕਹਿੰਦਾ ਠੀਕ ਆ ਤੂੰ ਮਤਲਬ ਮੈਂ ਜ਼ਿੰਮੇਵਾਰੀ ਵੀ ਨਹੀਂ ਲੈਂਦਾ, ਫਿਰ ਜ਼ਿੰਮੇਵਾਰੀ ਵੀ ਤੇਰੀ ਆ ਨਾ, ਕਿਉਂਕਿ ਇਹ ਇਹ ਜਿਹੜੀ ਪਾਵਰ ਆ ਨਾ, it is like ਜਿੱਦਾਂ ਨਾ ਤੁਸੀਂ ਹੱਥ ਦੇ ਉੱਤੇ ਕਹਿ ਲਓ ਕਿ ਰੇਤਾ ਰੱਖੀ ਹੋਵੇ, ਜੇ ਤਾਂ ਉਹਨੂੰ ਪਿਆਰ ਨਾਲ ਰੱਖੀ ਛੱਡੋਗੇ ਉਹ ਹੋਲਡ ਹੋ ਸਕਦੀ ਆ, ਪਰ ਜਿੰਨਾ ਜਿੰਨਾ ਤੁਸੀਂ ਮੁੱਠੀ ਘੁੱਟੀ ਜਾਓਗੇ ਉਹਨੇ ਕਿਰੀ ਜਾਣਾ। ਅੱਛਾ, ਕਿਰੀ ਜਾਣਾ, ਅਖੀਰ ਤੇ ਮੁੱਠੀ ਘੁੱਟੀ ਰਹਿ ਜਾਣੀ ਆ, ਬਾਕੀ ਕੁਛ ਹੋਣਾ ਨਹੀਂ ਵਿੱਚ।
ਤੁਸੀਂ ਹੁਣੇ ਬਿਊਰੋਕ੍ਰੇਸੀ ਦੀ ਗੱਲ ਕੀਤੀ, ਆਪਾਂ ਇੱਕ ਇੰਟਰਵਿਊ ਕੀਤਾ ਸੀ ਮਲਵਿੰਦਰ ਕੰਗ ਹੋਣਾ ਦਾ, ਉਹਨਾਂ ਨੇ ਬਾਅਦ ਚ ਵੀ ਇੰਟਰਵਿਊ ਦਿੱਤਾ ਜਿਹੜੇ ਐਮਪੀ ਬਣੇ ਨੇ ਕਿ ਬਿਊਰੋਕ੍ਰੇਸੀ ਨੇ ਲੈਟ ਡਾਊਨ ਕਰਤਾ ਆਮ ਆਦਮੀ ਪਾਰਟੀ ਨੂੰ, ਤਾਂ ਹੀ ਉਹ ਸ਼ਾਇਦ ਇਹ ਤਿੰਨ ਸੀਟਾਂ ਆਈਆਂ।
ਨਹੀਂ, ਉਹ ਤਾਂ ਬੇਸਿਕਲੀ ਇਹ ਆਪ ਕੀ ਕਰਦੇ ਆ ਬਿਊਰੋਕਰੇਟੀ ਬਿਊਰੋਕ੍ਰੇਸੀ। ਦੇਖੋ ਬਿਊਰੋਕ੍ਰੇਸੀ, ਮੈਂ ਤਾਂ ਇੱਕ ਵਾਰੀ ਕਿਸੇ ਇੱਕ ਸੀਨੀਅਰ ਆਈਏਐਸ ਕੋਲ ਬੈਠਾ ਸੀਗਾ, ਉਹ ਕਹਿੰਦਾ ਇਹ ਇਹੋ ਜਿਹੀ ਘੋੜੀ ਆ, ਤੁਹਾਨੂੰ ਚਲਾਉਣਾ ਆਉਣਾ ਚਾਹੀਦਾ, ਜੇ ਜੇ ਤੁਹਾਡੇ ਕੋਲੋਂ ਚੱਲੂ ਨਹੀਂ ਇਹ ਫਿਰ ਤੁਹਾਨੂੰ ਸਿੱਟ ਦੂ। ਠੀਕ ਹੈ ਨਾ? ਬਿਊਰੋਕਰੈਟ ਦਾ ਕੰਮ ਤਾਂ ਇਹ ਆ ਵੀ ਇਹੋ ਜਿਹਾ ਕਹਿ ਲਓ ਘੋੜੀ ਹੈਗੀ ਆ ਜਿਹਨੂੰ ਤੁਹਾਨੂੰ ਚਲਾਉਣ ਦੀ ਜਾਂਚ ਆਉਣੀ ਚਾਹੀਦੀ ਆ, ਫਿਰ ਚੱਲ ਜਾਣਗੇ।
ਫਾਈਨਲੀ ਕੱਲ੍ਹ ਨਾ ਇੱਕ ਬੜੀਆਂ ਵਧੀਆ ਤਸਵੀਰਾਂ ਆਈਆਂ ਵੀ ਨਵਜੋਤ ਸਿੰਘ ਸਿੱਧੂ ਤੁਹਾਡੇ ਜਿਹੜੇ ਦੋਸਤ ਨੇ, ਉਹ ਆਪਣੀ ਵਾਈਫ ਦੇ ਨਾਲ ਮੂਵੀ ਦੇਖਣ ਗਏ ਕਿਉਂਕਿ ਉਹਨਾਂ ਦੀ ਰੇਡੀਓਥੈਰੇਪੀ ਹੁਣ ਕੰਪਲੀਟ ਹੋਈ, she is recovering from cancer. ਤੇ ਲੱਗਦਾ ਨਵਜੋਤ ਸਿੰਘ ਸਿੱਧੂ ਨੂੰ ਹੁਣ ਕਾਂਗਰਸ 'ਚ ਕੋਈ ਰੋਲ ਹੈਗਾ ਪੰਜਾਬ ਕਾਂਗਰਸ 'ਚ?
ਨਹੀਂ, ਦੇਖੋ ਅਲਟੀਮੇਟਲੀ ਨਾ ਹੈਗਾ ਆ, ਰੋਲ ਹੈਗਾ ਆ, ਮੈਨੂੰ ਤਾਂ ਨਹੀਂ ਕੋਈ ਲੱਗਦਾ ਕੋਈ ਇਹੋ ਜਿਹੀ ਪ੍ਰੋਬਲਮ ਹੋਵੇ।
ਹੂੰ It be helpful ਜੇ।
ਨੋ, ਡੈਫੀਨਿਟਲੀ, ਕਿਉਂ ਨਹੀਂ, ਕਿਉਂ ਮਤਲਬ ਦੇਖੋ ਐਂਡ ਆਫ ਦਾ ਡੇ ਜਿਹਦੀ ਜਿਹੜੀ ਕੁਆਲਿਟੀ ਆ, ਜੇ ਉਹਨੂੰ ਉਸ ਕੁਆਲਿਟੀ ਲਈ ਕੋਈ ਵੀ ਚੀਜ਼ ਆ ਜੇ ਉਹ ਵਰਤ ਹੋ ਜਵੇ ਤਾਂ ਉਹ ਚੰਗੀ ਗੱਲ ਹੈਗੀ ਆ। ਜਿਹੜੀ ਜਿਹਦੇ ਕੋਲ ਕੁਆਲਿਟੀ ਹੈਗੀ ਆ, ਮੈਨੂੰ ਲੱਗਦਾ ਕੋਈ ਹਰਜ ਨਹੀਂ ਹੁੰਦਾ, ਕਿਉਂਕਿ ਗੁਲਦਸਤਾ ਤਾਂ ਜਿਹੜਾ ਇੱਕ ਇੱਕ ਫੁੱਲ ਇਕੱਠਾ ਕਰਕੇ ਹੀ ਬਣਦਾ ਹੈਗਾ। ਅੱਛਾ, ਜੇ ਤੁਸੀਂ ਉਹਦੇ 'ਚ ਕੰਡੇ ਹੀ ਦੇਖੀ ਜਾਣੇ ਆ, ਕੰਡੇ ਤਾਂ ਫਿਰ ਹਰ ਚੀਜ਼ 'ਚ ਹੁੰਦੇ ਆ।
ਸੋ ਇਸ ਫਾਰਮਰ ਮਿਨਿਸਟਰ ਔਰ ਜਲੰਧਰ ਕੈਂਟ ਤੋਂ ਐਮਐਲਏ Pargat Singh, ਔਰ ਬੜੀ ਇੰਪੋਰਟੈਂਟ ਗੱਲ ਕਹੀ ਹੈ ਵੀ ਬਾਈਪੋਲ ਚਾਹੇ ਸਲਿੱਪ ਕੀਤਾ ਨੰਬਰ ਤਿੰਨ ਤੇ, ਲੇਕਿਨ ਉਸ ਤਰ੍ਹਾਂ ਜ਼ੋਰ ਨਹੀਂ ਲਗਾਇਆ ਜਾਂ ਉਸ ਤਰ੍ਹਾਂ ਕੰਮ ਨਹੀਂ ਹੋਇਆ ਜਿੱਦਾਂ ਹੋਣਾ ਚਾਹੀਦਾ ਸੀ। ਲੇਕਿਨ ਇੰਟਰਸਟਿੰਗ ਗੱਲ ਇਹ ਕਹੀ ਹੈ ਵੀ ਚੀਫ ਮਿਨਿਸਟਰ ਭਗਵੰਤ ਮਾਨ ਨੂੰ ਜਲਦੀ ਮਿਲਣਗੇ ਔਰ ਕੁਝ ਚੀਜ਼ਾਂ ਕੁਝ ਚੀਜ਼ਾਂ ਜਿਹੜੀਆਂ ਜਲੰਧਰ 'ਚ ਉਹ ਦਿਖਾਣਗੇ, ਫਸਟ ਹੈਂਡ ਇਨਫੋਰਮੇਸ਼ਨ ਦਿਖਾਣਗੇ ਸੀਐਮ ਨੂੰ। ਚੰਡੀਗੜ੍ਹ ਤੋਂ ਕੈਮਰਾ ਪਰਸਨ ਗਰੀਸ਼ ਦੇ ਨਾਲ ਅਸੀਮ ਬੱਸੀ, Punjab Tak.